ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇਸ ਵਕਤ ਮੌਜੂਦ ਹਾਂ ਪਿੰਡ ਭਗਵਾਨਪੁਰ ਵਿੱਚ, ਜਿੱਥੇ ਜੱਗੂ ਭਗਵਾਨਪੁਰ ਦੀ ਮਾਤਾ ਦੀ ਮ੍ਰਿਤਕ ਦੇਹ ਪਈ ਹੈ। ਇੰਤਜ਼ਾਰ ਹੈ ਤੇ ਹੁਣ ਉਸ ਸਮੇਂ ਦਾ ਜਦੋਂ ਇੱਥੇ ਜੱਗੂ ਭਗਵਾਨਪੁਰ ਦੇ ਰਿਸ਼ਤੇਦਾਰ ਵਿਦੇਸ਼ ਤੋਂ ਪਹੁੰਚਣਗੇ ਤੇ ਉਹ ਫਿਰ ਉਸ ਤੋਂ ਬਾਅਦ ਸੰਸਕਾਰ ਕੀਤਾ ਜਾਏਗਾ, ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ, ਸੋਗ ਦੀ ਲਹਿਰ ਹੈ ਔਰ ਹੁਣ ਜਿਹੜੇ ਵਿਦੇਸ਼ ਦੇ ਵਿੱਚ ਬੈਠੇ ਨੇ ਉਹ ਆਉਣਗੇ ਤੇ ਫਿਰ ਹੀ ਅ, ਜੋ ਹੈ ਉਹ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਜੇ ਜੱਗੂ ਭਗਵਾਨਪੁਰ ਦੇ ਮਾਤਾ ਦੀ ਗੱਲ ਕੀਤੀ ਜਾਵੇ ਤਾਂ ਵੀਰਵਾਰ ਰਾਤ ਦੋਹਰਾ ਕਤਲ ਹੋਇਆ। ਪਰ ਜੱਗੂ ਭਗਵਾਨਪੁਰ ਦੀ ਮਾਤਾ ਅਤੇ ਉਹਨਾਂ ਦੇ ਨਾਲ ਕਾਰ ਦੇ ਵਿੱਚ ਇੱਕ ਹੋਰ ਕਰਨ ਵੀਰ ਨਾਮ ਦਾ ਸ਼- ਨੌਜਵਾਨ ਮੌਜੂਦ ਸੀ, ਜਿਸ ਦੇ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ। ਬੀਤੇ ਦਿਨ ਅ, ਜੋ ਸੀ ਉਹ ਪੋਸਟਮਾਰਟਮ ਕਰ ਦਿੱਤਾ ਗਿਆ ਔਰ ਪੋਸਟਮਾਰਟਮ ਕਰਨ ਮਗਰੋਂ ਮ੍ਰਿਤਕ ਦੇ ਪਰਿਵਾਰਕ ਦੇ ਮੈਂ ਪਰਿਵਾਰਿਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਔਰ ਉਸ ਤੋਂ ਬਾਅਦ ਜੋ ਹੈ ਉਹ ਮ੍ਰਿਤਕ ਦੇਹ ਇੱਥੇ ਲਿਆਂਦੀ ਗਈ ਹੈ। ਹੁਣ ਇੰਤਜ਼ਾਰ ਹੈ ਤਾਂ ਜਿਹੜੇ ਜੱਗੂ ਭਗਵਾਨਪੁਰ ਦੇ ਭਰਾ ਨੇ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਬੇਟੇ ਦੀ ਕਿ ਕਦੋਂ ਇੱਥੇ ਪਹੁੰਚਣਗੇ ਔਰ ਕਦੋਂ ਸੰਸਕਾਰ ਕੀਤਾ ਜਾਏਗਾ।
ਇਹ ਮਾਹੌਲ ਆ ਜੀ ਸਾਡੇ ਪਿੰਡ ਦੇ ਵਿੱਚ ਪਹਿਲਾ ਕਤਲ ਆ। ਸਾਡੇ ਪਿੰਡ 'ਚ ਅੱਜ ਤੱਕ ਕੋਈ ਤਿੰਨ ਸੌ ਛੱਬੀ, ਕੋਈ ਤਿੰਨ ਸੌ ਸੱਤ, ਕੋਈ ਸੱਤ ਪੰਜਾ ਦਾ ਅੱਜ ਤੱਕ ਕੋਈ ਕੇਸ ਨਹੀਂ ਹੋਇਆ। ਇਹ ਪਹਿਲਾ ਕਤਲ ਆ ਔਰ ਕਤਲ ਵੀ ਜਿਹੜਾ ਹੁੰਦਾ ਹੈ। ਹਾਂਜੀ, ਇਹਦਾ ਪਿਛੋਕੜ ਇਹ ਸੀ ਵੀ ਇਹਦਾ ਜਿਹੜਾ ਬਾਪ ਸੀ ਜੱਗੂ ਦਾ, ਉਹ ਇੱਕ ਗਰੀਬ ਪਰਿਵਾਰ ਚੋਂ ਸੀ, ਥੋੜ੍ਹੀ ਜ਼ਮੀਨ ਸੀ। ਬਾਪ ਇਹਦਾ ਜਿਹੜਾ ਸੀ ਜੱਗੂ ਦਾ ਬਾਬਾ, ਉਹ ਪੀਏਪੀ 'ਚ ਸੀ, ਉਹ ਬਿਮਾਰ ਰਹਿੰਦਾ ਸੀ। ਉਦੋਂ ਬਾਅਦ ਉਹ ਮੁੰਡੇ ਨੇ ਕੰਡਕਟਰੀ, ਡਰਾਈਵਰ ਦੀ ਕੰਡਕਟਰੀ ਤੋਂ ਸ਼ੁਰੂ ਹੋ ਕੇ ਡਰਾਈਵਰ ਬਣਿਆ, ਚਾਰ ਗੱਡੀਆਂ ਉਹਨੇ ਦਿੱਲੀ 'ਚ ਟੱਕ ਪਾਏ। ਉਹਦੀ ਡੈਥ ਹੋ ਗਈ। ਉਹ ਇੱਥੇ ਆ ਕੇ ਗੱਡੀਆਂ ਵੇਚ ਵੂਚ ਦਿੱਤੀਆਂ। ਇਹ ਕਬੱਡੀ ਖੇਡਦਾ, ਬਟਾਲੇ ਪੜ੍ਹਦਾ ਸੀ। ਉਹ ਤੋਂ ਬਾਅਦ ਇੱਥੇ ਆਇਆ। ਇਹ ਉਹ ਅਜੇ ਕਬੱਡੀ ਕੁਬੱਡੀ ਖੇਡਦਾ ਸੀ, ਉਹ ਕਬੱਡੀਆਂ ਕਬੱਡੀਆਂ 'ਚ ਕੰਮ ਹੀ ਕਰਦਾ ਸੀ।
ਉਹ ਥੋੜ੍ਹਾ ਬਹੁਤਾ ਉਹ ਬੈਠੇ ਹੋਣ ਕਰਕੇ ਸਿਆਸਤ ਦੇ ਢਹੀ ਚੜ੍ਹ ਗਿਆ। ਉਹ ਲੀਡਰਾਂ ਨੇ ਇਹਨੂੰ ਵਰਤਿਆ ਤੇ ਵਰਤਣ ਤੋਂ ਬਾਅਦ ਸੁੱਟਤਾ ਉਹ ਉਹ- ਉਹਦਾ ਇਹ ਸਾਰਾ ਨਤੀਜਾ ਹੈ।
ਜਿਸ ਤਰੀਕੇ ਨਾਲ ਚਲੋ ਮੁੰਡਿਆਂ ਦੀਆਂ ਦੁਸ਼ਮਣੀਆਂ ਹੋਣਗੀਆਂ, ਕੋਈ ਗੱਲ ਨਹੀਂ, ਏਦਾਂ ਕਿਸੇ ਦੀ ਮਾਂ ਤੇ ਪਰਿਵਾਰ ਤੇ ਹਮਲਾ ਕਰਨਾ?
ਹਾਂਜੀ ਹਾਂਜੀ। ਨਹੀਂ, ਪਿੰਡ 'ਚ ਕਿਸੇ ਨਾਲ ਦੁਸ਼ਮਣੀ ਨਹੀਂ, ਲਾਗੇ ਚਾਗੇ ਵੀ ਨਹੀਂ ਗਈ। ਇਹਦੇ ਬਾਹਰ ਦਾ ਹੀ ਸਿਆਸਤਦਾਨਾਂ ਦਾ ਸਾਰਾ ਖੇਲ ਆ। ਇਹ ਸਾਰਾ ਮਜੀਠੀਆ ਦਾ ਤੇ ਸੁੱਖੀ ਦੀ ਖੇਲ ਆ। ਪਿੰਡ 'ਚ ਤੇ ਅਜੇ ਵੀ ਕੋਈ ਨਹੀਂ ਗਈ, ਨਾ ਲਾਗੇ ਚਾਗੇ ਦੁਸ਼ਮਣੀ ਤਾਂ ਕਹਿਣਾ ਹੈ ਹੀ ਨਹੀਂ। ਇਹ ਉਹਨਾਂ ਦੋਵਾਂ ਦੀ ਲੜਾਈ ਦੇ ਵਿੱਚ ਇਹ ਪੀੜਿਆ ਗਿਆ।
ਜੱਗੂ ਦੀ ਮਾਤਾ ਦਾ ਸੁਭਾਅ ਕਿੱਦਾਂ ਦਾ?
ਠੀਕ ਠਾਕ ਸੀ। ਮੇਰੀ ਨੂੰਹ ਆ ਉਹ।
ਅੱਛਾ, ਤੁਹਾਡੇ ਨੂੰ ਤੁਹਾਡੇ ਕੀ ਲੱਗਦੇ?
ਮੇਰੀ ਨੂੰਹ ਲੱਗਦੀ ਆ ਸਾਡੇ ਤਾਏ ਚੋਂ। ਉਹ ਮੇਰਾ ਪੁੱਤਰ ਹੈ ਜੱਗੂ। ਇਹ ਉਹ ਮਜੀਠੀਏ ਦੀ ਤੇ ਸੁੱਖੀ ਦੀ ਸਿਆਸਤ ਦੇ ਵਿੱਚ ਪੀੜਿਆ ਗਿਆ।
ਤਰਸੇਮ ਸਿੰਘ ਹੈ।
ਸਿੰਘ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜੱਗੂ ਦੇ ਪਰਿਵਾਰ ਬਾਰੇ, ਜੱਗੂ ਦੀ ਅਹ, ਸੁਭਾਅ ਬਾਰੇ ਦੱਸ ਦਿਓ।
ਸਾਡਾ ਸਾਰਾ ਪਿੰਡ ਇੱਕ ਹੈ ਜੀ। ਜੱਗੂ ਦਾ ਬਾਪ ਬਹੁਤ ਹੀ ਭਲਾ ਮਾਨਸ, ਚਾਰ ਪੰਜ ਟਰੱਕ ਸੀ ਉਹਦੇ ਕੋਲ। ਪਿੰਡ ਚ ਹਰ ਇੱਕ ਬੰਦੇ ਨਾਲ ਮਿਲ ਵਰਤਨ ਕਰਦਾ ਸੀ। ਉਹਦਾ ਬਾਪ ਜਿਹੜਾ ਸੀ, ਅਨਿਆਈ ਮੌਤੇ ਅਟੈਕ ਹੋਇਆ, ਰਾਤ ਨੂੰ ਹੋਇਆ ਤੇ ਮੌਤ ਹੋ ਗਈ। ਉਸ ਤੋਂ ਬਾਅਦ ਇਹ ਬੱਚਾ ਬਹੁਤ ਸੋਹਣਾ ਸੀ, ਪੜ੍ਹਦਾ ਸੀ ਔਰ ਐਡਾ ਚੰਗਾ ਸੀ ਸੁਭਾਅ ਵੀ ਇਹ ਆਪਦੇ ਘਰ ਨੂੰ ਨਿੱਕੀ ਜਿਹੀ ਗਲੀ ਜਾਂਦੀ ਹੈ, ਜੇ ਕਿਸੇ ਦੀ ਧੀ ਭੈਣ ਵਾਲੀ ਹੁੰਦੀ ਹੈ ਤੇ ਗਲੀ ਨੂੰ ਮੂੰਹ ਕੰਧ ਵੱਲ ਨੂੰ ਕਰਕੇ ਖਲੋ ਜਾਂਦਾ ਸੀ। ਐਡਾ ਵਧੀਆ ਸੁਭਾਅ। ਔਰ ਜੇ ਕੋਈ ਆਪਣੇ ਆਪ 'ਚ ਜਾਂ ਕੋਈ ਹੋਰ ਬੰਦਾ ਮਿਲਦਾ ਸੀ, ਉਹਨੂੰ ਚਾਰ ਵਾਰੀ ਮਿਲਿਆ ਤੇ ਚਾਰ ਵਾਰੀ ਉਹਦੇ ਗੋਡੀ ਵਾਰੀ, ਪੰਜ ਵਾਰੀ ਗੋ ਆ, ਕਈ ਵਾਰੀ ਅੱਖਾਂ ਤੋਂ ਕਈ ਵਾਰੀ ਗੋਡਿਆਂ ਤੋਂ ਨਾ ਨਹੀਂ, ਮਤਲਬ ਹੱਸਣਾ ਉਹਦੇ ਨਾਲ। ਬਹੁਤ ਵਧੀਆ ਪਿਆਰ ਚੰਗਾ ਸੀ, ਬਹੁਤ ਹੀ ਵਧੀਆ। ਉਹਨੇ ਕਬੱਡੀ ਦੀ ਗੇਮ ਖਿਡਾਈ, ਆਪ ਵੀ ਖੇਡੀ ਔਰ ਗੇਮ ਖਿਡਾਈ ਸੀ। ਔਰ ਉਦੋਂ ਸਾਨੂੰ ਖੁਸ਼ੀ ਦੀ ਗੱਲ ਹੁੰਦੀ ਸੀ ਜਦੋਂ ਮੈਂ ਕੈਨੇਡਾ ਅਮਰੀਕਾ 'ਚ ਵੇਖਿਆ ਜਾ ਕੇ ਵੀ ਮਤਲਬ ਉੱਥੇ ਸਾਡੇ ਪਿੰਡ ਦੀ ਨਾਂ ਦੀ, ਜੱਗੂ ਦੇ ਨਾਂ ਦੀ ਅਮ, ਜਿਹੜੀ ਟੀਮ ਹੈ ਉੱਥੇ ਖੇਡਦੀ ਹੈ ਤੇ ਮਨ ਨੂੰ ਹੋਰ ਖੁਸ਼ੀ ਹੁੰਦੀ ਹੈ। ਇਹ ਬੱਚੇ ਨੂੰ ਸਿਆਸੀ ਜਿਹੜੀ ਰੰਗਨਾ ਆ ਗਈ, ਇਹ ਬੱਚੇ ਸਿਆਸਤ ਵਾਲਿਆਂ ਨੇ ਇਹਨੂੰ ਜਿਹੜਾ ਬੇੜਾ ਗਰਕ ਕਰ ਸਭ ਦੁੱਖ ਨਾਲ ਕਹਿਣਾ ਚਾਹੀਦਾ।
ਅੱਜ ਜੱਗੂ ਦੀ ਮਾਤਾ ਬਾਰੇ ਕੀ ਕਹਿਣਾ ਚਾਹੋਗੇ?
ਮਾਤਾ ਬਹੁਤ ਨੇਕ ਸੀ। ਇਹ ਜਿਹੜਾ ਦ- ਮਤਲਬ ਧੱਕਾ ਹੋਇਆ, ਸਾਡੇ ਤਕਰੀਬਨ ਨਗਰ ਨਾਲ ਹੀ ਕਹਿ ਲਈਏ, ਇਹ ਧੱਕਾ ਬਹੁਤ ਹੀ ਇਹ ਮਾੜਾ ਹੋਇਆ, ਕਿਉਂਕਿ ਪਹਿਲੀ ਵਾਰੀ ਕਦੀ ਜ਼ਿੰਦਗੀ 'ਚ ਕਿਸੇ ਔਰਤ ਦਾ ਕਤਲ ਏਦਾਂ ਕੀਤਾ ਗਿਆ। ਔਰ ਸਿੱਖ ਧਰਮ, ਹਿੰਦੂ ਧਰਮ, ਈਸਾਈ, ਮੁਸਲਮਾਨ ਧਰਮ ਇਹ ਏਦਾਂ ਨਹੀਂ ਕਰਦੇ, ਔਰਤ ਤੇ ਵਾਰ ਨਹੀਂ ਕਰਦੇ, ਪਰ ਅਫਸੋਸ ਵੀ ਮਤਲਬ ਇਹ ਹੋ ਗਿਆ।
ਸੁਖਬੀਰ ਜੀ, ਕੀ ਕਹਿਣਾ ਚਾਹੋਗੇ? ਜੱਗੂ ਜਦੋਂ ਇੱਥੇ ਬਚਪਨ 'ਚ ਸੀ, ਜਵਾਨੀ ਵੀ ਇੱਥੇ ਰਿਹਾ, ਕਿਸ ਤਰ੍ਹਾਂ ਦਾ ਸੁਭਾਅ ਸੀ ਤੇ ਉਹਦੀ ਮਾਤਾ ਦਾ ਕਿੱਦਾਂ ਦਾ ਸੁਭਾਅ ਸੀ?
ਸੁਭਾਅ ਦੇ ਟੱਬਰ ਦਾ ਬਹੁਤ ਅੱਛਾ ਸੀ। ਮੁੰਡਾ ਵੀ ਖਿਲਾੜੀ ਸੀਗਾ, ਉਹ ਖੇਡਣ ਵਾਲਾ ਮੁੰਡਾ ਸੀ, ਕਬੱਡੀ ਕਬੱਡੀ ਖੇਡਦਾ ਸੀ। ਸੁਭਾਅ ਤੋਂ ਅੱਛਾ ਸੁਭਾਅ ਸੀ, ਪਰ ਵਕਤ ਨੇ ਕਬ ਕੀ ਉਹਦਾ ਕਿੱਧਰੋਂ ਲੈ ਜਾਣਾ ਉਹਨਾਂ ਨੇ।
ਇਹ ਜੋ ਹਾਲਾਤ ਬਣੇ ਅੱਜ ਕਿ ਇਸ ਤਰੀਕੇ ਦੇ ਨਾਲ, ਚਲੋ ਦੁਸ਼ਮਣੀਆਂ ਹੁੰਦੀਆਂ ਹੋਣਗੀਆਂ, ਪਰ ਇਸ ਤਰ੍ਹਾਂ ਕਿਸੇ ਦੇ ਮਾਪਿਆਂ ਨੂੰ ਮਾਰਨਾ?
ਇਹ ਬਹੁਤ ਗਲਤ ਕੀਤਾ। ਜਨਾਨੀਆਂ ਤੇ ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਇਹਦੇ ਤੇ ਅਸੀਂ ਸਖਤ ਵਿਰੋਧੀ ਹਾਂ। ਔਰਤ ਜਾਤ ਨੂੰ ਵਿੱਚ ਲਿਆ ਇਹਨਾਂ ਤੋਂ ਬਹੁਤ ਗਲਤ ਕੀਤਾ।
ਜਦੋਂ ਅਹ, ਜੱਗੂ ਦੇ ਮਾਤਾ ਜੀ ਪਿੰਡ 'ਚ ਵਿਚਰਦੇ ਸੀ, ਸਰਪੰਚ ਵੀ ਰਹੇ, ਉਦੋਂ ਕਿਸ ਤਰ੍ਹਾਂ ਦੇ ਕੰਮ ਕਰਾਏ ਜਾਂ ਕਿਸ ਤਰ੍ਹਾਂ ਦਾ ਮਾਹੌਲ?
ਹਾਂਜੀ ਹਾਂਜੀ। ਉਦੋਂ ਮਾਹੌਲ ਠੀਕ ਸੀ, ਸਾਰੇ ਕੰਮ ਆਪ ਕਰਾਉਂਦੇ ਸੀ। ਦੁਨੀਆ ਇਹ ਸਾਰੇ ਪਿੰਡ ਦਾ ਵਰਕ ਆਪ ਹੀ ਕਰਵਾਉਂਦੀ ਹੈ। ਬਹੁਤ ਅੱਛਾ ਵਰਕ ਸੀ ਇਹਨਾਂ ਦਾ, ਐਸੀ ਗੱਲ ਨਹੀਂ।
ਜੇ ਜਦੋਂ ਜੱਗੂ ਇੱਥੇ ਸੀ, ਤੁਹਾਡੇ ਸਾਰਿਆਂ ਨਾਲ ਮਿਲਦਾ ਹੋਏਗਾ, ਕਿਸ ਤਰ੍ਹਾਂ ਦਾ ਗੱਲਾਂ ਬਾਤਾਂ ਕਰਦਾ ਸੀ, ਕਿਸ ਤਰ੍ਹਾਂ ਦਾ?
ਹਾਂਜੀ ਹਾਂਜੀ। ਨਹੀਂ, ਉਹਨੂੰ ਤਾਂ ਪਤਾ ਵੀ ਨਹੀਂ ਇਹ ਚੀਜ਼ ਦਾ ਮੈਂ ਕਿੱਧਰ ਨੂੰ ਜਾਣਾ, ਤੇ ਉਹ ਤਾਂ ਬਚਪਨ ਦਾ ਕੰਮ ਸੀ ਸਾਰਾ। ਤੇ ਬਹੁਤ ਵਧੀਆ ਮੁੰਡਾ ਹੁੰਦਾ ਸੀ, ਬਹੁਤ ਵਧੀਆ ਮੁੰਡਾ ਹੁੰਦਾ ਸੀ।
ਅੱਜ ਪਿੰਡ 'ਚ ਮਾਹੌਲ ਕਿੱਦਾਂ ਦਾ?
ਇਹ ਸੋਗ ਹੈ ਜੀ, ਪੂਰਾ ਸੋਗ ਹੈ।
ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।